ਤੇ ਉੱਥੇ ਖਜ਼ਾਨਾ ਮੰਤਰੀ ਹਰਪਾਲ ਚੀਮਾ ਇੱਕ ਪ੍ਰੈਸ ਕਾਨਫਰੰਸ ਕਰ ਰਹੇ ਨੇ, ਉਹਨਾਂ ਦਾ ਰੁਖ ਕਰਦੇ ਹਾਂ।
ਲਗਾਤਾਰ ਆ ਰਿਹਾ ਹੈਗਾ। ਤਾਂ ਉਸ ਸਮੇਂ ਤੋਂ ਲੈ ਕੇ ਜਿਹੜੀਆਂ ਵੀ ਪੰਜਾਬ ਦੀਆਂ ਰਾਜਨੀਤਿਕ ਪਾਰਟੀਆਂ ਨੇਗੀਆਂ, ਚਾਹੇ ਅਕਾਲੀ ਦਲ, ਕਾਂਗਰਸ, ਭਾਰਤੀ ਜਨਤਾ ਪਾਰਟੀ, ਲਗਾਤਾਰ ਤਿਲਮਿਲਾ ਰਹੀਆਂ ਨੇਗੀਆਂ, ਲਗਾਤਾਰ ਤੜਫ ਰਹੀਆਂ ਨੇਗੀਆਂ, ਲਗਾਤਾਰ ਡਰੱਗ ਮਾਫੀਏ ਦੀ, ਲਗਾਤਾਰ ਨਸ਼ਾ ਤਸਕਰਾਂ ਦੀ ਸਪੋਰਟ ਤੇ ਉਤਰ ਆਈਆਂ, ਕਿਉਂਕਿ ਪਿਛਲੇ ਪੱਚੀ ਸਾਲ ਪੰਜਾਬ ਦੇ ਅੰਦਰ ਅਕਾਲੀ ਦਲ ਭਾਰਤੀ ਜਨਤਾ ਪਾਰਟੀ ਦਾ ਗੱਠਜੋੜ, ਕਾਂਗਰਸ ਪਾਰਟੀ, ਇਹ ਦੋਨਾਂ ਪਾਰਟੀਆਂ ਦੀ ਸਰਕਾਰ ਜਿਹੜੀ ਆ ਪਿਛਲੇ ਪੱਚੀ ਤੋਂ ਲੈ ਕੇ ਤੀਹ ਸਾਲ, ਪੰਜ ਸਾਲ ਕਰਕੇ ਪੰਜ ਸਾਲ ਕਰਕੇ ਪੰਜਾਬ ਚ ਆਉਂਦੀ ਰਹੀ ਔਰ ਇਨ ਬਿਟਵੀਨ ਦਸ ਸਾਲ ਅਕਾਲੀ ਦਲ ਦੇ ਹਿੱਸੇ ਕੰਟੀਨਿਊ ਆਇਆ ਦੋ ਹਜ਼ਾਰ ਸੱਤ ਤੋਂ ਲੈ ਕੇ ਸਤਾਰਾਂ ਤੱਕ ਔਰ ਪੰਜਾਬ 'ਚ ਨਸ਼ਿਆਂ ਦਾ ਹੜ੍ਹ ਵਗਾਇਆ। ਪੰਜਾਬ ਦੀ ਜਵਾਨੀ ਦੇ ਖਿਲਾਫ ਇੱਕ ਡਿਜ਼ਾਈਨ ਬਣਾਇਆ ਗਿਆ। ਪੰਜਾਬ ਦੇ ਨੌਜਵਾਨਾਂ ਨੂੰ ਨੌਕਰੀਆਂ ਦੇਣ ਦੀ ਬਜਾਏ ਉਹਨਾਂ ਦੇ ਹੱਥ ਵਿੱਚ ਟੀਕੇ ਫੜਾਏ ਗਏ, ਉਹਨਾਂ ਦੇ ਹੱਥ ਵਿੱਚ ਚਿੱਟੇ ਦੀਆਂ ਥੈਲੀਆਂ ਫੜਾਈਆਂ ਗਈਆਂ, ਉਹਨਾਂ ਦੇ ਜੇਬਾਂ ਦੇ ਅੰਦਰ ਨਸ਼ਾ ਸਪਲਾਈ ਕੀਤਾ ਗਿਆ। ਇਹ ਰਿਕਾਰਡ ਜਿਹੜਾ ਉਹ ਅਕਾਲੀ ਦਲ ਨੇ ਪੰਜਾਬ 'ਚ ਬਣਾਇਆ। ਇਹ ਪੰਜਾਬ ਜਾਣਦਾਗਾ, ਪੰਜਾਬ ਦਾ ਬੱਚਾ ਬੱਚਾ ਜਾਣਦਾਗਾ। ਜਿਹੜੀ ਪਾਰਟੀ ਪੰਥ ਦੀ ਬਚਾਅ ਦੇ ਲਈ ਪਾਰਟੀ ਬਣੀ ਸੀ, ਕਿਸ ਸਮੇਂ ਅਕਾਲੀ ਦਲ ਦਾ ਇਤਿਹਾਸ, ਜੇਕਰ ਆਪਾਂ ਅਕਾਲੀ ਦਲ ਦੀ ਗੱਲ ਕਰੀਏ, ਉੱਨੀ ਸੌ ਵੀਹ ਤੋਂ ਲੈ ਕੇ ਇਤਿਹਾਸਿਕ ਗੱਲ ਕਰੀਏ ਤਾਂ ਪੰਜਾਬ ਦਾ ਇਤਿਹਾਸ ਇਹ ਲਿਖਿਆ ਗਿਆਗਾ ਕਿ ਅਕਾਲੀ ਦਲ ਪੰਥ ਨੂੰ ਬਚਾਉਣ ਦੇ ਲਈ, ਗੁਰਦੁਆਰਾ ਸਾਹਿਬ ਨੂੰ ਬਚਾਉਣ ਦੇ ਲਈ, ਪੰਥਕ ਮਰਿਆਦਾ ਨੂੰ ਬਚਾਉਣ ਦੇ ਲਈ, ਸਿੱਖੀ ਨੂੰ ਅੱਗੇ ਲੈ ਕੇ ਜਾਣ ਦੇ ਲਈ ਇਸ ਪਾਰਟੀ ਦਾ ਗਠਨ ਹੋਇਆ। ਪਰ ਲੇਕਿਨ ਭਰਾਵੋ, ਜਦੋਂ ਇੱਕ ਪਰਿਵਾਰ ਦਾ ਕਬਜ਼ਾ ਹੋ ਗਿਆ, ਜਦੋਂ ਅਕਾਲੀ ਦਲ ਦੇ ਉੱਪਰ Prakash Singh Badal and private company ਦਾ ਕਬਜ਼ਾ ਹੋ ਗਿਆ, ਉਹ ਇਸ ਦੁਨੀਆ ਤੋਂ ਚਲੇ ਗਏ, ਹੁਣ ਉਹਨਾਂ ਦੇ ਸੁਪੁੱਤਰ ਸੁਖਬੀਰ ਸਿੰਘ ਬਾਦਲ ਦਾ ਕਬਜ਼ਾ ਹੋ ਗਿਆ, ਤਾਂ ਉਸ ਸਮੇਂ ਤੋਂ ਲੈ ਕੇ ਪੰਜਾਬ ਦੇ ਹਰ ਇੱਕ ਬੱਚੇ ਨੂੰ, ਪੰਜਾਬ ਦੀ ਹਰ ਇੱਕ ਔਰਤ ਨੂੰ, ਹਰ ਇੱਕ ਨੌਜਵਾਨ ਨੂੰ, ਹਰ ਇੱਕ ਮੈਂਬਰ ਨੂੰ ਜਿਹੜਾ ਉਹਨਾਂ ਨੇ ਸੋਚਿਆ ਕਿ ਆਪਾਂ ਨਸ਼ੇ ਦਾ ਇਹਨੂੰ ਐਡਿਕਟ ਬਣਾ ਦਈਏ, ਇਹਨੂੰ ਨਸ਼ੇੜੀ ਬਣਾ ਦਈਏ ਔਰ ਨਸ਼ਿਆਂ ਚੋਂ ਪੈਸੇ ਲੱਭੀਏ, ਲੋਕਾਂ ਦੀਆਂ ਜ਼ਿੰਦਗੀਆਂ ਦੇ ਨਾਲ ਖੇਡੀਏ ਔਰ ਫਿਰ ਪੈਸੇ ਇਕੱਠੇ ਕਰਕੇ ਆਪਣੇ ਹੋਟਲ ਬਣਾਈਏ, ਆਪਣੇ ਟਰਾਂਸਪੋਰਟ ਬਣਾਈਏ, ਆਪਣੇ ਫੋਰਨ ਦੇ ਅੰਦਰ ਪੈਸੇ ਐਡਜਸਟ ਕਰੀਏ, ਆਪਣੀਆਂ ਆਉਣ ਵਾਲੀਆਂ ਪੰਦਰਾਂ ਪੀੜ੍ਹੀਆਂ ਦਾ ਪੈਸਾ ਇਕੱਠਾ ਕਰਕੇ ਜਾਈਏ। ਇਸ ਤਰ੍ਹਾਂ ਦੀ ਮੁਹਿੰਮ ਜਿਹੜੀ ਆ ਅਕਾਲੀ ਦਲ ਨੇ ਦੋ ਹਜ਼ਾਰ ਸੱਤ ਤੋਂ ਲੈ ਕੇ ਸਤਾਰਾਂ ਤੱਕ ਚਲਾਈ।
ਪੂਰਾ ਪੰਜਾਬ ਪੂਰਾ ਪੰਜਾਬ ਇਸ ਗੱਲ ਦਾ ਗਵਾਹ ਗਾ ਔਰ ਪੰਜਾਬ ਦੇ ਲੋਕਾਂ ਨੇ ਸਜ਼ਾ ਵੀ ਦਿੱਤੀ। ਪੰਜਾਬ ਦੇ ਲੋਕਾਂ ਨੇ ਅਕਾਲੀ ਦਲ ਨੂੰ ਸਜ਼ਾ ਵੀ ਦਿੱਤੀ। ਪਹਿਲੀ ਵਾਰ ਅਕਾਲੀ ਦਲ ਨੂੰ ਸਤਾਰਾਂ ਚ, ਜੇ ਮੈਂ ਸਤਾਰਾਂ ਦੀ ਗੱਲ ਕਰਾਂ, ਅਠਾਰਾਂ ਸੀਟਾਂ ਤੇ ਸਮਟਾਤਾ, ਅਠਾਰਾਂ ਸੀਟਾਂ ਤੇ ਲੈ ਆਇਆ ਪੰਜਾਬ। ਔਰ ਜਦੋਂ ਬਾਈ ਦੀ ਗੱਲ ਆਈ, ਜਦੋਂ ਦੇਖਿਆ ਕਿ ਕਾਂਗਰਸ ਪਾਰਟੀ ਦੇ ਨਸ਼ਿਆਂ ਦੇ ਖਿਲਾਫ ਕੋਈ ਵੀ ਕੰਮ ਨਹੀਂ ਕੀਤਾ, ਤਾਂ ਉਸ ਸਮੇਂ ਫੇਰ ਇੱਕ ਵਾਰ ਪੰਜਾਬ ਦੇ ਲੋਕਾਂ ਨੇ ਅਕਾਲੀ ਦਲ ਨੂੰ ਸਜ਼ਾ ਦਿੱਤੀ। ਸਿਰਫ ਤੇ ਸਿਰਫ ਤਿੰਨ ਸੀਟਾਂ ਤੇ ਸਿਮਟ ਗਏ। ਸਿਰਫ ਤੇ ਸਿਰਫ ਅਕਾਲੀ ਦਲ ਤਿੰਨ ਸੀਟਾਂ ਤੇ ਸਿਮਟ ਗਿਆ ਪੰਜਾਬ ਦੀ ਵਿਧਾਨ ਸਭਾ 'ਚ। ਕਿਉਂ ਸਿਮਟਿਆ? ਇਹ ਪੰਜਾਬ ਦੇ ਲੋਕਾਂ ਨੇ ਆਪਣੀ ਵੋਟ ਦੀ ਤਾਕਤ ਦੇ ਨਾਲ ਅਕਾਲੀ ਦਲ ਨੂੰ ਸਬਕ ਸਿਖਾਇਆ। ਭਰਾਵੋ, ਥੋੜੇ ਦਿਨ ਪਹਿਲਾਂ ਜਦੋਂ ਸੁਖਬੀਰ ਸਿੰਘ ਬਾਦਲ ਜੀ ਦੇ ਸਤਿਕਾਰਯੋਗ ਸਾਲਾ ਸਾਹਿਬ bikram majithia ਜੀ ਨੂੰ ਪੰਜਾਬ ਪੁਲਿਸ ਨੇ ਗ੍ਰਿਫਤਾਰ ਕੀਤਾ, ਪੰਜਾਬ ਦੀ ਵਿਜੀਲੈਂਸ ਨੇ ਗ੍ਰਿਫਤਾਰ ਕੀਤਾ, ਔਰ ਉਸ ਸਮੇਂ ਤੋਂ ਪਰਿਵਾਰ ਬਚਾਓ ਮੁਹਿੰਮ ਜਿਹੜੀ ਆ ਉਹ ਅਕਾਲੀ ਦਲ ਨੇ ਸ਼ੁਰੂ ਕੀਤੀ ਸੀ। ਯਾਨੀ ਗੱਲ ਸ਼ੁਰੂ ਹੋਈ ਸੀ ਅਕਾਲੀ ਦਲ ਦੀ ਕਿੱਥੋਂ? ਉੱਨੀ ਸੌ ਵੀਹ 'ਚ ਪੰਥ ਬਚਾਓ ਮੁਹਿੰਮ। ਜਦੋਂ ਅਕਾਲੀ ਦਲ ਬਣਿਆ ਤਾਂ ਉਦੋਂ ਮੁਹਿੰਮ ਸ਼ੁਰੂ ਹੋਈ, ਪੰਥ ਬਚਾਓ, ਗੁਰਦੁਆਰਾ ਸਾਹਿਬ ਬਚਾਓ, ਸਿੱਖੀ ਨੂੰ ਅੱਗੇ ਲੈ ਕੇ ਜਾਓ। ਤਾਂ ਅੱਜ ਵੀਹ ਸੌ ਪੱਚੀ ਦੇ ਅੰਦਰ, ਵੀਹ ਸੌ ਪੱਚੀ ਦੇ ਅੰਦਰ ਠੀਕ ਸੌ ਸਾਲ ਬਾਅਦ ਅੱਜ ਅਕਾਲੀ ਦਲ ਜਿਹੜਾ ਉਹ ਪਰਿਵਾਰ ਬਚਾਓ ਮੁਹਿੰਮ ਚ ਲੱਗ ਗਿਆ। ਅੱਜ ਉਹ ਇੱਕ ਪਰਿਵਾਰ ਨੂੰ ਬਚਾਉਣ ਦੇ ਅੰਦਰ, ਆਪਣੇ ਸਾਲੇ ਨੂੰ ਬਚਾਉਣ ਦੇ ਅੰਦਰ, ਨਸ਼ਾ ਤਸਕਰਾਂ ਨੂੰ ਬਚਾਉਣ ਦੇ ਅੰਦਰ, ਨਸ਼ੇ ਦੇ ਸੌਦਾਗਰਾਂ ਨੂੰ ਬਚਾਉਣ ਦੇ ਮੁਹਿੰਮ ਦੇ ਅੰਦਰ ਅਕਾਲੀ ਦਲ ਲੱਗ ਗਿਆ। ਅੱਜ ਜਦੋਂ ਅਦਾਲਤ ਦੇ ਅੰਦਰ, ਅੱਜ ਜਦੋਂ ਅਦਾਲਤ ਦੇ ਅੰਦਰ bikram majithia ਨੂੰ ਪੇਸ਼ ਕਰਨਾਗਾ, ਬਿਕਰਮ ਨੂੰ ਪੇਸ਼ ਕਰਨਾਗਾ, ਔਰ ਉਸ ਸਮੇਂ ਜੱਜ ਦੇ ਉੱਤੇ, ਉਸ ਸਮੇਂ ਜੁਡੀਸ਼ਰੀ ਨੂੰ ਥ੍ਰੈਟ ਕਿਵੇਂ ਕਰਨਾਗਾ, ਉਸ ਸਮੇਂ ਧਮਕੀਆਂ ਕਿਵੇਂ ਦੇਣੀਆਂ ਨੇ ਜੱਜ ਨੂੰ, ਉਸ ਸਮੇਂ ਜੁਡੀਸ਼ੀਅਲ ਸਿਸਟਮ ਨੂੰ ਕਿਵੇਂ ਧਮਕਾਉਣਾਗਾ, ਔਰ ਉਸ ਸਮੇਂ ਕਿਵੇਂ ਪੰਜਾਬ ਪੁਲਿਸ ਨੂੰ ਧਮਕਾਉਣਾਗਾ, ਕਿਵੇਂ ਕਾਨੂੰਨ ਦੇ ਸਾਹਮਣੇ ਤਾਲਿਬਾਨ ਦੇ ਰੂਪ ਚ ਬਣ ਕੇ ਖੜਨਾਗਾ, ਅੱਜ ਇਹ ਕੰਮ ਅਕਾਲੀ ਦਲ ਪੰਜਾਬ 'ਚ ਕਰ ਰਿਹਾਗਾ। ਜਦੋਂ ਕਾਨੂੰਨ ਦੀ ਪ੍ਰਕਿਰਿਆ ਸ਼ੁਰੂ ਹੋਈ ਆ, ਕਿਉਂਕਿ ਆਮ ਆਦਮੀ ਪਾਰਟੀ ਨੇ ਤਾਂ ਜਦੋਂ ਸਰਕਾਰ ਬਣੀ ਤਾਂ ਸਪਸ਼ਟ ਕੀਤਾ, ਅਸੀਂ ਤਾਂ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਜੀ ਜਿਨ੍ਹਾਂ ਨੇ ਦੇਸ਼ ਦਾ ਸੰਵਿਧਾਨ ਬਣਾਇਆ, ਇੱਕ ਫੋਟੋ ਉਹਨਾਂ ਦੀ ਲਾਈ, ਇੱਕ ਫੋਟੋ ਸ਼ਹੀਦ ਆਜ਼ਮ ਭਗਤ ਸਿੰਘ ਦੀ ਲਾਈ, ਜਿਨ੍ਹਾਂ ਨੇ ਆਜ਼ਾਦੀ ਦਵਾਈ। ਜਿਸ ਵਿਅਕਤੀ ਨੇ ਸਾਨੂੰ ਆਜ਼ਾਦੀ ਦਵਾਈ, ਇੱਕ ਫੋਟੋ ਪੰਜਾਬ ਦੇ ਅੰਦਰ ਉਹਦੀ ਲੱਗੀ, ਇੱਕ ਫੋਟੋ ਉਹਦੀ ਲੱਗੀ ਜਿਹਨੇ ਦੇਸ਼ ਦਾ ਸੰਵਿਧਾਨ ਬਣਾਇਆ, ਪੰਜਾਬ ਦਾ ਸੰਵਿਧਾਨ ਬਣਾਇਆ। ਪਰ ਲੇਕਿਨ ਅਕਾਲੀ ਦਲ ਨੇ ਅੱਜ ਤੱਕ ਹਿਸਟਰੀ ਆ ਕਦੇ ਸੰਵਿਧਾਨ 'ਚ ਵਿਸ਼ਵਾਸ ਪ੍ਰਗਟ ਨਹੀਂ ਕੀਤਾ। ਅਸੀਂ ਸੰਵਿਧਾਨ ਦੇ ਮੁਤਾਬਕ, ਕਾਨੂੰਨ ਦੇ ਮੁਤਾਬਕ ਆਮ ਆਦਮੀ ਪਾਰਟੀ ਦੀ ਸਰਕਾਰ ਸਰਦਾਰ ਭਗਵੰਤ ਸਿੰਘ ਮਾਨ ਜੀ ਕਾਰਵਾਈ ਕਰ ਰਹੇ ਨੇ। ਅਦਾਲਤ ਦੇ ਅੰਦਰ ਪੇਸ਼ ਹੋਣਾਗਾ, ਅਦਾਲਤ ਨੂੰ ਡਰਾਉਣ ਦੇ ਲਈ, ਅਦਾਲਤ ਨੂੰ ਧਮਕਾਉਣ ਦੇ ਲਈ, ਕਾਨੂੰਨ ਦੀ ਪ੍ਰਕਿਰਿਆ 'ਚ ਖਲਲ ਪਾਉਣ ਦੇ ਲਈ ਅੱਜ ਅਕਾਲੀ ਦਲ ਧਰਨੇ ਲਾ ਰਿਹਾ ਹੈਗਾ।
ਔਰ ਨਸ਼ਾ ਤਸਕਰਾਂ ਨੂੰ ਬਚਾਉਣ ਦੇ ਲਈ, ਪਰਿਵਾਰ ਨੂੰ ਬਚਾਉਣ ਦੇ ਲਈ ਅੱਜ ਅਕਾਲੀ ਦਲ ਧਰਨੇ ਲਾ ਰਿਹਾ ਹੈਗਾ। ਇੱਥੋਂ ਸਪਸ਼ਟ ਹੁੰਦਾ ਕਿ ਅੱਜ ਅਕਾਲੀ ਦਲ ਜਿਹੜਾ ਕਿਸੇ ਸਮੇਂ ਪੰਥ ਨੂੰ ਬਚਾਉਣ ਲਈ ਹੋਂਦ ਵਿੱਚ ਆਇਆ ਸੀ, ਜਿਹਦੀ ਪਹਿਲੀ ਕਾਨਫਰੰਸ, ਜਿਹਦਾ ਪਹਿਲਾ ਰਿਕਾਰਡ ਜਦੋਂ ਰਿਕਾਰਡ ਹੋਇਆ ਤਾਂ ਇਹ ਲਿਖਿਆ ਗਿਆ ਸੀ ਕਿ ਆਪਾਂ ਨੇ ਪੰਥ ਨੂੰ ਬਚਾਉਣਾਗਾ, ਗੁਰਦੁਆਰਾ ਸਾਹਿਬ ਨੂੰ ਮਸੰਦਾਂ ਤੋਂ ਆਜ਼ਾਦ ਕਰਵਾਉਣਾਗਾ, ਆਪਾਂ ਪੰਥਕ ਲਹਿਰ ਚਲਾਉਣੀ ਆ। ਅੱਜ ਪੰਜਾਬ ਦੇ ਅੰਦਰ ਨਸ਼ਾ ਤਸਕਰਾਂ ਨੂੰ ਬਚਾਉਣ ਦੀ ਲਹਿਰ ਚਲਾ ਰਿਹਾ ਹੈਗਾ। ਇਹ ਸਫ਼ਰ ਆ ਅਕਾਲੀ ਦਲ ਦਾ, ਪੰਥ ਬਚਾਓ ਤੋਂ ਲੈ ਕੇ ਨਸ਼ਾ ਤਸਕਰ ਬਚਾਓ ਤੱਕ ਦੀ ਮੁਹਿੰਮ ਦਾ। ਇਸ ਸਮੇਂ ਦੌਰਾਨ ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ ਇਹਨਾਂ ਦੇ ਹਿੱਸੇ ਆਈਆਂ। ਇਸ ਸਮੇਂ ਬਾਅਦ ਇਸ ਸਮੇਂ ਦੌਰਾਨ ਪੰਜਾਬ ਦੀ ਜਵਾਨੀ ਨੂੰ ਮਾਰਨਾ ਇਹਨਾਂ ਦੇ ਹਿੱਸੇ ਆਇਆ। ਇਸ ਸਮੇਂ ਦੌਰਾਨ ਜੋ ਲੋਕ ਗੁਰੂ ਗ੍ਰੰਥ ਸਾਹਿਬ ਦੀ ਹੋਈ ਬੇਅਦਬੀ ਦਾ ਇਨਸਾਫ ਮੰਗ ਰਹੇ ਸੀ, ਉਹਨਾਂ ਨੂੰ ਗੋਲੀਆਂ ਨਾਲ ਮਾਰ ਕੇ ਗੋਲੀਆਂ ਮਾਰ ਕੇ ਜਿਹੜਾ ਮਾਰ ਦਿੱਤਾ ਗਿਆ, ਇਹ ਜਿਹੜਾ ਕੰਮ ਆ ਉਹ ਅਕਾਲੀ ਦਲ ਦੇ ਹਿੱਸੇ ਆਇਆ। ਅੱਜ ਉਸੇ ਪ੍ਰਕਿਰਿਆ ਦੇ ਤਹਿਤ, ਉਸੇ ਕਿਰਿਆ ਦੇ ਤਹਿਤ ਅਕਾਲੀ ਦਲ ਕਿਸ ਕੰਮ ਲਈ ਲੱਗਿਆ ਹੋਇਆ? ਨਸ਼ਾ ਤਸਕਰ ਬਚਾਓ ਮੁਹਿੰਮ। ਪੰਜਾਬ ਦੇ ਅੰਦਰ ਨਸ਼ਿਆਂ ਦੇ ਸੁਦਾਗਰਾਂ ਦੀ ਰੱਖਿਆ ਕਿਵੇਂ ਕੀਤੀ ਜਾਣੀ ਆ, ਪੰਜਾਬ ਦੇ ਅੰਦਰ ਕਿਸ ਤਰ੍ਹਾਂ ਕਾਨੂੰਨ ਦੇ ਰਾਜ ਨੂੰ ਤੋੜਨਾਗਾ। ਮੈਂ ਪੰਜਾਬ ਦੇ Punjab and Haryana high court ਦੇ ਆਨਰੇਬਲ ਚੀਫ ਜਸਟਿਸ ਸਾਹਿਬ ਨੂੰ ਬੇਨਤੀ ਕਰਨਾ ਚਾਹਾਂਗਾ ਕਿ ਇਸ ਤਰ੍ਹਾਂ ਦਾ ਸਟ੍ਰਿਕਟ ਆਰਡਰ ਪਾਸ ਕੀਤਾ ਜਾਵੇ, ਕਿਉਂਕਿ ਪੰਜਾਬ ਸਰਕਾਰ ਲੱਗੀ ਆ, ਜੋ ਸੰਵਿਧਾਨ ਨੇ ਸਾਨੂੰ ਸ਼ਕਤੀਆਂ ਦਿੱਤੀਆਂ ਨੇਗੀਆਂ, ਜੋ ਸਰਕਾਰ ਨੂੰ ਮੈਂਡੇਟ ਦਿੱਤਾਗਾ, ਜੋ ਅੰਬੇਡਕਰ ਸਾਹਿਬ ਦੁਆਰਾ ਲਿਖੇ ਸੰਵਿਧਾਨ ਦੇ ਵਿੱਚ ਲਿਖਿਆਗਾ, ਅਸੀਂ ਉਸ ਕਾਨੂੰਨ ਦੀ ਵਰਤੋਂ ਕਰਦੇ ਹੋਏ ਬਿਲਕੁਲ ਸਾਰਾ ਕਾਨੂੰਨ ਲਾਗੂ ਕਰ ਰਹੇ ਹਾਂ। ਫਿਰ ਵੀ ਮੈਂ ਸਮਝਦਾਗਾ ਅੱਜ ਪੰਜਾਬ ਦੀ ਜੁਡੀਸ਼ਰੀ ਨੂੰ, ਅੱਜ ਪੰਜਾਬ ਦੀਆਂ ਅਦਾਲਤਾਂ ਨੂੰ ਅਕਾਲੀ ਦਲ ਦੀ ਜਿਹੜੀ ਬਚੀ ਖੁਚੀ ਪਾਰਟੀ ਆ, ਜਿਹੜੀ ਬਚੀ ਖੁਚੀ ਰਹਿੰਦ ਖੂੰਹਦ ਆ, ਉਹ ਤੋਂ ਖਤਰਾ ਪੈਦਾ ਹੋ ਗਿਆ। ਤਾਂ ਮੇਰੀ ਆਨਰੇਬਲ ਚੀਫ ਜਸਟਿਸ ਨੂੰ ਬੇਨਤੀ ਆ ਕਿ ਤੁਰੰਤ ਇਸ ਤਰ੍ਹਾਂ ਦੇ ਆਰਡਰ ਜਾਰੀ ਕੀਤੇ ਜਾਣ ਤਾਂ ਕਿ ਜਿਹੜੇ ਲੋਕ ਨੇਗੇ ਜਿਹੜੇ ਜੁਡੀਸ਼ਰੀ ਨੂੰ ਧਮਕਾ ਰਹੇ ਨੇ, ਜਿਹੜੇ ਇਨਵੈਸਟੀਗੇਸ਼ਨ ਅਫਸਰਾਂ ਨੂੰ ਧਮਕਾ ਰਹੇ ਨੇਗੇ, ਜਿਹੜੇ ਕਾਨੂੰਨ ਦੀ ਪ੍ਰਕਿਰਿਆ 'ਚ ਹੱਲ ਖਲਲ ਪਾ ਰਹੇ ਨੇ, ਉਹਨਾਂ ਤੇ ਰੋਕ ਲੱਗ ਸਕੇ। ਅਸੀਂ ਬਿਲਕੁਲ ਪੰਜਾਬ ਸਰਕਾਰ ਸਰਦਾਰ ਭਗਵੰਤ ਸਿੰਘ ਮਾਨ ਜੀ ਲਗਾਤਾਰ ਆਪ ਖੁਦ ਦੇਖ ਰੇਖ ਕਰ ਰਹੇ ਨੇ ਔਰ ਲਗਾਤਾਰ ਅਸੀਂ ਲੱਗੇ ਹੋਏ ਹਾਂ, ਕਿਸੇ ਕਿਸਮ ਦਾ ਖਤਰਾ ਪੈਦਾ ਨਹੀਂ ਹੋਣ ਦੇਵਾਂਗੇ। ਸਾਡੀ ਡਿਊਟੀ ਲਾਈ ਆ। ਫਿਰ ਵੀ ਮੈਂ ਸਮਝਦਾ ਕਿ ਐਕਸਟਰਾ ਆਰਡਰ ਜਿਹੜੇ ਨੇਗੇ ਉਹ ਜਾਰੀ ਕੀਤੇ ਜਾਣ। ਬਹੁਤ ਬਹੁਤ ਸ਼ੁਕਰੀਆ, thank you.
ਤੇ ਤੁਸੀਂ ਸੁਣ ਰਹੇ ਸੀ ਖਜ਼ਾਨਾ ਮੰਤਰੀ ਹਰਪਾਲ ਚੀਮਾ, ਜਿਨ੍ਹਾਂ ਨੇ ਦੱਸਿਆ ਕਿ ਅਕਾਲੀ ਦਲ ਦਾ ਇਕੱਠ ਕਰਕੇ ਮਜੀਠੀਆ ਦੇ ਹੱਕ ਵਿੱਚ ਧਰਨਾ ਪ੍ਰਦਰਸ਼ਨ ਕਰਨ ਜਾ ਰਹੇ ਸੁਖਬੀਰ ਬਾਦਲ ਨੂੰ ਪੁਲਿਸ ਵੱਲੋਂ ਹਿਰਾਸਤ 'ਚ ਲਿਆ ਗਿਆ, ਜਿਹਦੀਆਂ ਤਸਵੀਰਾਂ ਤੁਸੀਂ ਆਪਣੇ ਟੀਵੀ ਸਕਰੀਨ ਤੇ ਦੇਖ ਪਾ ਰਹੇ ਹੋ। ਤੇ ਇਸੇ ਤੇ ਨਿਸ਼ਾਨਾ ਸਾਧਿਆ ਹਰਪਾਲ ਚੀਮਾ ਨੇ ਦੱਸਿਆ ਕਿ ਪੰਜਾਬ ਨੂੰ ਬਰਬਾਦ ਕਰਨ ਵਾਲੇ ਮਜੀਠੀਆ ਦੇ ਹੱਕ ਵਿੱਚ ਸੁਖਬੀਰ ਬਾਦਲ ਕਿਸ ਤਰੀਕੇ ਦੇ ਨਾਲ ਪ੍ਰਦਰਸ਼ਨ ਕਰਨ ਜਾ ਰਹੇ ਸੀ। ਬੱਬੀ ਬਾਦਲ ਆਪ ਦੇ ਬੁਲਾਰੇ ਸਾਡੇ ਨਾਲ ਫੋਨ ਲਾਈਨ ਤੇ ਮੌਜੂਦ ਨੇ। ਬੱਬੀ ਜੀ, ਬਹੁਤ ਬਹੁਤ ਸਵਾਗਤ ਤੁਹਾਡਾ News State Punjab Haryana Himachal ਤੇ।
ਬਹੁਤ ਬਹੁਤ ਮਿਹਰਬਾਨੀ ਮੈਮ, ਬਹੁਤ ਧੰਨਵਾਦ ਜੀ।
ਜੀ। ਤੇ ਬੱਬੀ ਜੀ, ਇੱਕ ਤਾਂ ਰਿਮਾਂਡ ਅੱਜ ਵਧਾਉਣ ਦੀ ਮੰਗ ਕੀਤੀ ਜਾਏਗੀ ਐਨਆਈਏ ਵੱਲੋਂ ਮਜੀਠੀਆ ਦੀ। ਦੂਸਰੀ ਤਰਫ ਜੇ ਸੁਖਬੀਰ ਬਾਦਲ ਨੂੰ ਦੇਖੀਏ ਤੇ ਧਰਮ ਸੰਕਟ 'ਚ ਫਸੇ ਹੋਏ ਨਜ਼ਰ ਆ ਰਹੇ ਹੈ। ਇੱਕ ਪਾਸੇ ਰਿਸ਼ਤੇਦਾਰੀ ਹੈ, ਦੂਸਰੇ ਪਾਸੇ ਆਪਣਾ ਜਿਹੜਾ ਅਹੁਦਾ ਹੈ ਉਹ ਵੀ ਹੈ। ਹਾਲਾਂਕਿ ਉਹਨਾਂ ਨੂੰ ਡਿਟੇਨ ਜ਼ਰੂਰ ਕੀਤਾ ਗਿਆ, ਪਰ ਕਿਸ ਤਰੀਕੇ ਨਾਲ ਦੇਖੋਗੇ ਜਿਸ ਜਿੱਦਾਂ ਉਹ ਮਜੀਠੀਆ ਦੇ ਹੱਕ ਵਿੱਚ ਪ੍ਰਦਰਸ਼ਨ ਕਰਨ ਜਾ ਰਹੇ ਸੀ?
ਦੇਖੋ, ਮੈਨੂੰ ਤਾਂ ਲੱਗਦਾ ਹੈ ਸ਼ਾਇਦ ਧਰਮ ਸੰਕਟ ਉਹਨਾਂ ਨੇ ਲਾਹ ਕੇ ਇੱਕ ਸਾਈਡ ਤੇ ਕਿੱਲੀ ਤੇ ਟੰਗ ਦਿੱਤਾ ਔਰ ਸੱਚ ਕਰਤਾ ਕਿ ਸਾਰੀ ਖੁਦਾਈ ਇੱਕ ਤਰਫ, ਜੋਰੂ ਕਾ ਭਾਈ ਇੱਕ ਤਰਫ। ਕੋਈ ਟਾਈਮ ਸੀ ਜਦੋਂ ਅਕਾਲੀ ਦਲ ਲਾਉਂਦਾ ਸੀ ਪੰਥਕ ਮੋਰਚੇ, ਬੜੇ ਵੱਡੇ ਵੱਡੇ ਮੋਰਚੇ ਲੱਗੇ, ਜੈਤੋ ਦਾ ਮੋਰਚਾ ਲੱਗਿਆ, ਚਾਬੀਆਂ ਦਾ ਮੋਰਚਾ ਲੱਗਿਆ, ਲੇਕਿਨ ਅੱਜ ਚਿੱਟੇ ਦਾ ਮੋਰਚਾ ਲਾਤਾ।
ਜੀ, ਹੂੰ
ਔਰ ਇੱਕ ਵਿਅਕਤੀ ਵਿਅਕਤੀ ਵਿਸ਼ੇਸ਼ ਦੀ ਖਾਤਰ ਅੱਜ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਾਹਿਬ ਔਰ ਉਹਨਾਂ ਦੀ ਸਾਰੀ ਜਿਹੜੀ ਆਰਗੇਨਾਈਜੇਸ਼ਨ ਹੈ, ਇਸ ਗੱਲ ਦੀ ਸੰਗ ਤਾਂ ਉਹਨਾਂ ਨੇ ਕੀ ਮੰਨਣੀ ਸੀ ਕਿ ਐਡੇ ਐਡੇ ਵੱਡੇ ਅਫਸਰ ਆ ਕੇ ਬਿਆਨ ਦੇ ਰਹੇ ਨੇ, ਸਾਰੀਆਂ ਪਾਰਟੀਆਂ ਦੇ ਕਈ ਆਗੂ ਆਪਣੇ ਬਿਆਨ ਰਿਕਾਰਡ ਕਰਾ ਰਹੇ ਨੇ, ਐਡਾ ਸੀਰੀਅਸ ਕੇਸ ਹੈ, ਉਹਨਾਂ ਨੂੰ ਤਾਂ ਅਕਾਲੀ ਦਲ ਨੂੰ ਸ਼ੀਲਡ ਕਰਨਾ ਚਾਹੀਦਾ ਸੀ ਇਸ ਵਿਅਕਤੀ ਤੋਂ, ਲੇਕਿਨ ਉਹ ਤਾਂ ਸਾਰਾ ਇਹਨਾਂ ਦੇ ਭਾਈਵਾਲ ਬਣ ਗਏ।
ਹੂੰ ਹੂੰ ਹੂੰ
ਇੱਥੋਂ ਤਾਂ ਇਹ ਪਤਾ ਲੱਗਦਾ ਕਿ ਮਜੀਠੀਆ ਨੇ ਜੋ ਕੀਤਾ ਉਹ ਸੁਖਬੀਰ ਬਾਦਲ ਜੀ ਦੇ ਇਸ਼ਾਰੇ ਤੇ ਕੀਤਾ। ਸੁਖਬੀਰ ਬਾਦਲ ਜੀ ਖੁਦ ਉਹਨਾਂ ਦੇ ਬਚਾਅ ਕਰਨ ਵਾਸਤੇ ਉਤਰੇ ਆਏ।
ਪਰ ਜਿਸ ਤਰੀਕੇ ਦੇ ਨਾਲ ਕੱਲ ਮਜੀਠੀਆ ਜੀ ਦੀ ਧਰਮ ਪਤਨੀ ਦਾ ਵੀ ਬਿਆਨ ਆਇਆ ਸੀ, ਸੁਖਬੀਰ ਬਾਦਲ ਦੇ ਵੀ ਬਿਆਨ ਆ ਰਹੇ ਨੇ, ਉਹ ਕਹਿ ਰਹੇ ਨੇ ਕਿ ਬਦਲੇ ਦੀ ਕਾਰਵਾਈ ਹੈ, ਜਾਣਬੁੱਝ ਕੇ ਝੂਠੇ ਇਲਜ਼ਾਮ ਲਗਾਏ ਜਾ ਰਹੇ ਨੇ।
ਦੇਖੋ, ਦੀ ਕਾਰਵਾਈ ਤਾਂ ਤਾਂ ਹੋ ਸਕਦੀ ਜੇ ਅੱਜ ਅਕਾਲੀ ਦਲ ਬਹੁਤ ਵੱਡੀ ਫੋਰਸ ਹੁੰਦਾ ਜਾਂ ਅਕਾਲੀ ਦਲ ਇਲੈਕਸ਼ਨ ਜਿੱਤ ਰਿਹਾ ਹੁੰਦਾ ਔਰ ਆਮ ਆਦਮੀ ਪਾਰਟੀ ਨੂੰ ਖਤਰਾ ਹੁੰਦਾ।
ਹੂੰ ਹੂੰ
ਬਦਲੇ ਦੀ ਕਾਰਵਾਈ ਅਸੀਂ ਕੀ ਕਰਨਾ, ਜਿਨ੍ਹਾਂ ਦੀਆਂ ਜ਼ਮਾਨਤਾਂ ਜ਼ਬਤ ਹੋ ਰਹੀਆਂ ਹੈ ਇਲੈਕਸ਼ਨਾਂ ਦੇ ਵਿੱਚ, ਉਹਦੇ ਖਿਲਾਫ ਬਦਲੇ ਦੀ ਕਾਰਵਾਈ ਕਿਉਂ ਕਰਾਂਗੇ?
ਹੂੰ ਹੂੰ
ਅਸੀਂ ਤਾਂ ਚਾਹੁੰਦੇ ਹਾਂ ਕਿ ਪੰਜਾਬ ਦੇ ਲੋਕਾਂ ਦੇ ਸਾਹਮਣੇ ਇੱਕ ਵਾਅਦਾ ਕੀਤਾ ਸੀ ਕਿ ਜਿਹੜਾ ਯੁੱਧ ਨਸ਼ੇ ਵਿਰੁੱਧ ਅਸੀਂ ਚਲਾ ਰਹੇ ਹਾਂ, ਅਸੀਂ ਇਹਨੂੰ ਇਮਾਨਦਾਰੀ ਨਾਲ ਚਲਾਵਾਂਗੇ।
ਹੂੰ
ਤੇ ਇਸ ਇਮਾਨਦਾਰੀ ਦੇ ਤਹਿਤ ਸਾਰੇ ਕਹਿ ਰਹੇ ਸੀ ਕਿ ਤੁਸੀਂ ਛੋਟਿਆਂ ਤੇ ਕਾਰਵਾਈ ਕਰ ਰਹੇ ਹੋ, ਵੱਡੇ ਮਗਰਮੱਛਾਂ ਤੇ ਕਾਰਵਾਈ ਨਹੀਂ ਕਰ ਰਹੇ।
ਹੂੰ
ਪਰਚਾ ਦਰਜ ਤਾਂ ਕਾਂਗਰਸ ਦੇ ਵੇਲੇ ਹੋਇਆ ਸੀ, ਆਮ ਆਦਮੀ ਪਾਰਟੀ ਨੇ ਥੋੜਾ।
ਪਰ ਮਾਮਲਾ ਤਾਂ ਅਜੇ ਵੀ, ਜਿੱਦਾਂ ਮਜੀਠੀਆ ਨੂੰ ਹਿਰਾਸਤ ਚ ਲਿਆ ਗਿਆ ਤਾਂ ਆਮਦਨ ਤੋਂ ਜ਼ਿਆਦਾ ਜਾਇਦਾਦ ਦਾ ਮਾਮਲਾ, ਡਰੱਗ ਮਾਮਲੇ 'ਚ ਤਾਂ ਅਜੇ ਵੀ ਉਹਨਾਂ ਤੇ ਕੋਈ ਕਾਰਵਾਈ ਨਹੀਂ ਹੋਈ।
ਦੇਖੋ, ਇਹ ਜੁੜੇ ਹੋਏ ਹੈ ਜੀ ਦੋਹੇ ਮਾਮਲੇ।
ਜੀ।
ਇਹ ਜੁੜੇ ਕਿਸ ਤਰ੍ਹਾਂ ਨਾਲ ਹੋਏ ਹੈ ਕਿ ਜਿਹੜਾ ਆਮਦਨ ਆਈ ਹੈ, ਇਹ ਪੰਜ ਸੌ ਚਾਲੀ ਕਰੋੜ ਦੀ ਜਿਹੜੀ ਮਨੀ ਟ੍ਰੇਲ ਹੈ, ਇਹਦੇ ਵਿੱਚੋਂ ਕਿੰਨੀ ਡਰੱਗ ਨਾਲ ਜੁੜੀ ਹੈ ਤੇ ਕਿੰਨੀ ਭ੍ਰਿਸ਼ਟਾਚਾਰ ਨਾਲ ਜੁੜੀ ਹੈ, ਇਹ ਮਜੀਠੀਆ ਜੀ ਦੀ ਇੰਟਰੋਗੇਸ਼ਨ ਤੋਂ ਬਾਅਦ ਪਤਾ ਲੱਗਿਆ ਹੈ।
ਹੂੰ ਹੂੰ ਹੂੰ
ਪਹਿਲਾਂ ਤਾਂ ਕਦੇ ਮਜੀਠੀਆ ਜੀ ਨੂੰ ਕਸਟੋਡੀਅਲ ਇੰਟਰੋਗੇਸ਼ਨ ਦਾ ਸਾਹਮਣਾ ਕਰਨਾ ਨਹੀਂ ਸੀ ਪਿਆ।
ਹੂੰ
ਇਹ ਪਹਿਲੀ ਵਾਰ ਹੈ ਕਿ ਇੰਨਾ ਪਾਵਰਫੁਲ ਪਰਿਵਾਰ ਸੀ ਜਿਹੜਾ ਈਡੀ ਦੇ ਜਲੰਧਰ ਡਾਇਰੈਕਟਰ ਨਿਰੰਜਨ ਸਿੰਘ ਹੋਰਾਂ ਨੂੰ ਕਲਕੱਤਾ ਬਦਲੀ ਕਰਵਾ ਦਿੱਤੀ।
ਹੂੰ
ਕੋਈ ਅਫਸਰ ਜਿਹੜਾ ਸੀ ਉਹਨੂੰ ਅਜੇ ਤੱਕ ਧਮਕੀਆਂ ਮਿਲ ਰਹੀਆਂ ਨੇ।
ਹੂੰ
ਦੇਖੋ ਸੁਖਬੀਰ ਬਾਦਲ ਜੀ ਕੀ ਕਹਿ ਰਹੇ ਨੇ, ਕਹਿੰਦੇ ਡੇਢ ਸਾਲ ਰਹਿ ਗਿਆ। ਮਜੀਠੀਆ ਸਾਹਿਬ ਕਹਿ ਰਹੇ ਨੇ ਤੇਰੀਆਂ ਚੀਕਾਂ ਕਢਾਊਂ ਮੁੱਖ ਮੰਤਰੀ ਜੀ ਨੂੰ, ਔਰ ਹਰਸਿਮਰਤ ਜੀ ਕਹਿ ਰਹੇ ਨੇ ਕਿ ਭਗਵੰਤ ਮਾਨ ਤੂੰ ਜਿੱਥੇ ਮਰਜ਼ੀ ਦੁਨੀਆ ਦੇ ਕੋਨੇ ਵਿੱਚ ਹੋਵੇਂ ਤੈਨੂੰ ਘੜੀਸ ਕੇ ਇੱਥੇ ਲੈ ਕੇ ਆਵਾਂਗੇ।
ਹੂੰ ਹੂੰ
ਹੁਣ ਇਹੋ ਜਿਹੀਆਂ ਧਮਕੀਆਂ ਜੇ ਆਪਾਂ ਦੇ ਰਹੇ ਹਾਂ ਤਾਂ ਉਹ ਫੇਰ ਉੱਤੋਂ ਆਪਾਂ ਕਹਿ ਰਹੇ ਹਾਂ ਕਿ ਇਹ ਬਦਲਾਖੋਰੀ ਦੀ ਰਾਜਨੀਤੀ ਹੈ।
ਹੂੰ ਹੂੰ ਹੂੰ
ਤੇ ਜਿਹੜੀ ਇਹ ਧਮਕੀਆਂ ਦੇ ਰਹੇ ਆ ਉਹ ਕਿਹੜੀ ਰਾਜਨੀਤੀ ਹੈ?
ਹੂੰ
ਉਹ ਅਸੂਲ ਦੀ ਰਾਜਨੀਤੀ ਹੈ, ਉਹ ਕੋਈ ਉਹ ਕੋਈ ਆਈਡੀਓਲੋਜੀਕਲ ਰਾਜਨੀਤੀ ਹੈ।
ਹੂੰ
ਉਹ ਮੈਂ ਤਾਂ ਕਿਤੇ ਕਹਿਣਾ ਹੈ ਕਿ they should come clean on it. ਜੇ ਮਜੀਠੀਆ ਸਾਹਿਬ ਸਾਫ ਸੁਥਰਾ ਲੋਕਾਂ ਦੇ ਸਾਹਮਣੇ ਸੱਚ ਬੋਲਦੇ ਔਰ ਸੱਚਾਈ ਵਿੱਚ ਜੇ ਕੋਈ ਉਹਨਾਂ ਦੀ ਗਲਤੀ ਹੈ ਉਹ ਵੀ ਕਬੂਲ ਕਰ ਲੈਣ।
ਹੂੰ ਹੂੰ ਨਹੀਂ, ਪਰ ਫਿਰ ਵੀ ਬੱਬੀ ਬਾਦਲ ਜੀ, ਪਹਿਲਾਂ ਵੀ ਇਹ ਦੋਸ਼ ਲੱਗੇ ਸੀ ਕਿ ਡਰੱਗ ਕਾਰਟਲ 'ਚ ਨਾਮ ਆਇਆ ਮਜੀਠੀਆ ਦਾ ਉਸ ਕੇਸ 'ਚ, ਤਾਂ ਹਾਲਾਂਕਿ ਉਹਨਾਂ ਤੱਕ ਹੱਥ ਨਹੀਂ ਪਹੁੰਚ ਪਾਏ, ਲੇਕਿਨ ਹੁਣ ਆਮਦਨ ਤੋਂ ਜ਼ਿਆਦਾ ਜਾਇਦਾਦ ਦਾ ਮਾਮਲਾ ਹੈ, ਤੇ ਕੀ ਤੁਹਾਨੂੰ ਲੱਗਦਾ ਹੈ ਕਿ ਇਹ ਗੱਲ ਸਿੱਧ ਹੋ ਪਾਏ ਕਿ ਜਿਹੜੀ ਆਮਦਨ ਤੋਂ ਜ਼ਿਆਦਾ ਜਾਇਦਾਦ ਹੈ ਉਹ ਡਰੱਗ ਕਾਰਟਲ ਦੇ ਨਾਲ ਹੀ ਜੁੜੀ ਹੈ?
ਦੇਖੋ, ਇਹ ਸਾਰੇ ਤੱਥ ਆਪਣੇ ਸਾਹਮਣੇ ਥੋੜੀ ਦੇਰ ਵਿੱਚ ਆ ਜਾਣਗੇ। ਮੈਂ ਤੁਹਾਨੂੰ ਇਹ ਗੱਲ ਕਹਿਣਾ ਹੈ ਕਿ ਜਿਹੜਾ ਇਹ ਕੇਸ ਹੈ it is a very serious case and Aam Aadmi Party ਇਹਨੂੰ ਲੌਜੀਕਲ ਐਂਡ ਤੱਕ ਪਰਸਿਊ ਕਰੂਗੀ।
ਹੂੰ
There will be no half-hearted measure.
ਹੂੰ
We will go the whole extra mile to do this, to achieve this.
ਹੂੰ
So ਇਹਦੇ ਵਿੱਚ ਕੋਈ
ਮਤਲਬ ਕੀ ਕਹਿਣਾ ਚਾਹੁੰਦੇ ਹੋ, ਹਜੇ ਮਜੀਠੀਆ ਸਾਹਿਬ ਲੰਬਾ ਹੀ ਅੰਦਰ ਰਹਿਣਗੇ?
ਦੇਖੋ, ਮਜੀਠੀਆ ਸਾਹਿਬ ਦਾ ਜੋ ਉਹਨਾਂ ਨੇ ਗਲਤੀਆਂ ਕੀਤੀਆਂ ਉਹਦੇ ਹਿਸਾਬ ਨਾਲ ਜੋ ਕਾਨੂੰਨਨ ਸਜ਼ਾ ਮਿਲਦੀ ਹੈ ਉਹਨਾਂ ਨੂੰ ਕੱਟਣੀ ਪਊਗੀ।
ਹੂੰ ਹੂੰ
ਉਹਨਾਂ ਨੂੰ ਇੰਟਾਈਟਲਮੈਂਟ ਨਹੀਂ ਹੋਊਗੀ, ਪ੍ਰਿਵਿਲੇਜ ਨਹੀਂ ਹੋਊਗੀ ਕਿ ਕਿਉਂ ਕਰਕੇ ਉਹਨਾਂ ਦੀ ਸਿਸਟਰ ਮੈਰਿਡ ਹੈ ਅਕਾਲੀ ਦਲ ਦੇ ਪ੍ਰਧਾਨ ਸਾਹਿਬ ਨੂੰ ਤੇ ਉਹ ਬਹੁਤ ਪਾਵਰਫੁੱਲ ਅਹੁਦਿਆਂ ਤੇ ਰਹੇ ਹੈ ਤੇ ਉਹਨਾਂ ਖਿਲਾਫ ਕਾਰਵਾਈ ਨਾ ਹੋਵੇ, ਇਹੋ ਜਿਹਾ ਨਹੀਂ ਹੋਊਗਾ।
ਹੂੰ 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 ਤੇ ਜਿਸ ਤਰੀਕੇ ਦੇ ਨਾਲ ਦੇਖਿਆ ਜਾ ਰਿਹਾ ਪੁੱਛਗਿੱਛ ਚੱਲ ਰਹੀ ਹੈ, ਹੋਰ ਵੀ ਕਈ ਵੱਡੇ ਨਾਮ ਸਾਹਮਣੇ ਆ ਰਹੇ, ਪੁਰਾਣੇ ਅਧਿਕਾਰੀ ਜਾਂ ਪੁਰਾਣੇ ਲੀਡਰ ਜਾਂ ਉਹਨਾਂ ਦੇ ਕਰੀਬੀ ਜਿਹੜੇ ਨੇ ਉਹਨਾਂ ਦੇ ਵੀ ਨਾਮ ਸਾਹਮਣੇ ਆ ਰਹੇ, ਉਹਨਾਂ ਤੋਂ ਵੀ ਪੁੱਛਗਿੱਛ ਕੀਤੀ ਜਾ ਰਹੀ ਹੈ ਤੇ ਸਾਰਿਆਂ ਤੇ ਗਾਜ ਗਿਰਨ ਵਾਲੀ ਹੈ।
ਬਿਲਕੁਲ ਬਿਲਕੁਲ, ਇਹਦੇ 'ਚ ਕੋਈ ਦੋ ਰਾਏ ਨਹੀਂ ਕਿ ਪਹਿਲਾਂ ਜਦੋਂ ਸਰਕਾਰਾਂ ਜਿਹੜੀਆਂ ਸੀ ਉਹਦੇ ਵਿੱਚ ਕਾਂਗਰਸ ਔਰ ਅਕਾਲੀ ਦਲ ਔਰ ਭਾਜਪਾ ਦੀ ਕਿਤੇ ਨਾ ਕਿਤੇ ਸੈਟਿੰਗ ਬਣ ਜਾਂਦੀ ਸੀ ਕਿ ਅਸੀਂ ਤੁਹਾਨੂੰ ਕੁਝ ਨਹੀਂ ਕਹਿੰਦੇ, ਤੁਸੀਂ ਸਾਨੂੰ ਕੁਝ ਨਾ ਕਿਹੋ, ਔਰ ਉਹ ਸੈਟਿੰਗ ਦੇ ਵਿੱਚ ਅਲਟੀਮੇਟਲੀ ਹਾਰ ਸੀ ਪੰਜਾਬ ਦਾ ਨਾਗਰਿਕ, ਜਿਹੜਾ ਪੰਜਾਬੀ ਸੜਕ ਤੇ ਹੈ ਤੁਰਿਆ ਜਾਂਦਾ, ਉਹ ਹਾਰ ਜਾਂਦਾ ਸੀ।
ਹੂੰ ਹੂੰ
ਕਿਉਂ ਕਰਕੇ ਵੱਡੇ ਵੱਡੇ ਪਰਿਵਾਰਾਂ ਦੀ ਇੱਕ ਦੂਜੇ ਨਾਲ ਰਿਸ਼ਤੇਦਾਰੀਆਂ, ਸੈਟਿੰਗ। ਹੁਣ ਅੱਜ ਦੀ ਡੇਟ ਵਿੱਚ ਜਿਹੜਾ ਕਾਨੂੰਨ ਦੀ ਚੱਕੀ ਪੀਸ ਰਹੀ ਹੈ, ਚਾਹੇ ਹੌਲੀ ਪੀਸ ਰਹੀ ਹੈ ਪਰ ਬਹੁਤ ਜ਼ਿਆਦਾ ਬਰੀਕ ਪੀਸ ਰਹੀ ਹੈ, ਇਹ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਹੋ ਜਾਊਗਾ।
ਜੀ ਬੱਬੀ ਜੀ, ਬਹੁਤ ਬਹੁਤ ਧੰਨਵਾਦ ਸਾਡੇ ਨਾਲ ਬਣੇ ਰਹਿਣ ਵਾਸਤੇ।